ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ ਪੰਜਾਹ ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ, ਮੈਂ ਨਾਲ ਲੈਣੀ ਆ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਨਹੀਂ ਬ- ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਤੇ ਲੈਣ ਆਉਣਾ ਹੀ? ਮੇਰਾ ਤਾਂ ਮੁੰਡਾ ਅ, ਅ, ਮੁੰਡੇ ਦੇ ਤਾਂ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ। ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ?
ਇਹਨੇ ਮੁੱਲ ਵਿੱਚ ਆ, ਉਹ ਪੁੱਛਿਆ ਸਾਰੀ ਨਿਊਜ਼ ਆਪ ਕਿਹਾ।
ਹੈਂ? ਰੀੜਕਾ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਘਰ ਤੋਂ ਦੋਵਾਂ ਤੋਂ ਮੁੰਡਾ ਲੈਣਾ ਹੀ ਹੁਣ।
ਚੱਲ ਠੀਕ ਹੈ, ਲੈ ਲਈ।
ਹਾਂ, ਤੇਰੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਸੀ? ਤੂੰ ਆਦਾ ਪੁੱਤ ਵੇਚੇਗਾ ਮੁੱਲ? ਨਹੀਂ, ਤੂੰ ਤੇ ਰੀੜਕਾ ਬਣਾ ਕੇ ਗਿਆ ਵੀ ਆਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂੰ ਨੂੰ, ਤੇਰੇ ਨੇ ਤੈਨੂੰ ਵੇਚਿਆ ਸੀ?
ਉਹ ਬੋਲਿਆ ਕਿ ਮੈਂ ਬੋਲਿਆ, ਦੱਸ।
ਤੂੰ ਕਿਉਂ ਬੁਲਾਇਆ? ਤੂੰ ਕਿਉਂ ਆਇਆ ਮੇਰੇ ਘਰ ਆਉਣਾ? ਮੇਰੇ ਘਰ ਆ ਕੇ ਰੀੜਕਾ ਬਣਾਉਣਾ, ਨਾਲ ਤੈਨੂੰ ਮੈਂ ਅੱਜ ਰੀੜੀਆ ਬਣਾਉਣ ਦਿੰਦੀ।
ਤੇ ਤੂੰ ਮੈਨੂੰ ਫੋਨ ਕਰੀ ਜਾਨੀ ਮਾਤਾ, ਮੈਂ ਮੈਂ ਹੈਗਾ ਨਿਊਜ਼ ਵਾਲਾ, ਖਬਰਾਂ ਵਾਲਾ।
ਕੋਈ ਨਹੀਂ, ਮੈਂ ਖ- ਮੈਂ ਵੀ ਖਬਰਾਂ ਜਾਣਦੀ ਜਾਂ ਕਰਨਾ, ਮੈਂ ਵੀ ਨਿਊਜ਼ ਵਾਲੀ ਹਾਂ, ਮੈਂ ਵੀ ਖਬਰਾਂ ਕਰਨ ਜਾਣਦੀ ਹਾਂ। ਮੈਂ ਤੇਰੇ ਕੋਲ ਮੁੰਡਾ ਲੈਣਾ, ਤੇਰੇ ਕੋਲ ਤੇ ਜੀਰੇ ਵਾਲੇ ਕੋਲੋਂ।